ਵੱਡੇ ਵੱਡੇ ਗ੍ਰੰਥਾਂ ਦੇ ਵਿੱਚ, ਧਾਰਮਿਕ ਕਿਤਾਬਾਂ 'ਚ ਪੜ੍ਹਿਆ ਹੀ ਸੀਗਾ ਕਿ ਜਿਹੜਾ ਜਨਾਨੀ ਨੂੰ, ਔਰਤ ਨੂੰ ਭਗ ਭਗਵਤੀ ਤੇ ਸ਼ਕਤੀ ਦਾ ਰੂਪ ਕਿਹਾ ਜਾਂਦਾ, ਪਰ ਆਸ ਇਹ ਭੈਣ ਦੀ ਤੁਸੀਂ ਹਿੰਮਤ ਵੇਖੋ, ਇਸ ਭੈਣ ਨੇ ਅੱਜ ਦੇ ਯੁੱਗ 'ਚ ਕਰਕੇ ਵਿਖਾਇਆ। ਜਿਹੜਾ ਇੱਕ ਸੋਫਾ ਬਾਰਾਂ ਤੇਰਾਂ ਸੀਟਰ, ਜਿਹੜਾ ਕਹਿ ਲਓ ਤੁਸੀਂ ਕੋਈ ਬੰਦੇ ਤਿੰਨ ਚਾਰ ਬੰਦੇ ਖਿੱਚ ਨਹੀਂ ਸਕਦੇ, ਇੱਕ ਹੱਥ ਦੇ ਨਾਲ ਬੂਹਾ ਫੜਦੀ ਹੈ, ਇੱਕ ਹੱਥ ਨਾਲ ਉਹਨੂੰ ਸੋਫੇ ਨੂੰ ਖਿੱਚ ਕੇ ਤੇ ਬੂਹੇ ਅੱਗੇ ਲਾ ਦਿੰਦੀ ਹੈ। ਬੜੀ ਹੀ ਮੈਂ ਕਹਿੰਦਾ ਜਿੰਨਾ ਪ੍ਰਣਾਮ ਇਸ ਭੈਣ ਨੂੰ ਕਰੀਏ, ਨਮਸਕਾਰ ਇਸ ਭੈਣ ਨੂੰ ਕਰੀਏ, ਸਲਾਮ ਕਰੀਏ, ਥੋੜਾ ਵਾ। ਅਸੀਂ ਦੋ ਜਣੇ ਵੀ ਹੋਈਏ ਨਾ ਗਰੇਵਾਲ ਸਾਹਿਬ, ਤੇ ਘਰ 'ਚ ਇੱਦਾਂ ਤਿੰਨ ਬੰਦੇ ਆ ਜਾਣ ਤੇ ਸਾਡੇ ਰੰਗ ਉੱਡ ਜਾਣ ਕਿ ਅਸੀਂ ਕਰਨਾ ਕੀ ਹੈ ਹਥਿਆਰਾਂ ਨਾਲ, ਤੇ ਅਸੀਂ ਹੱਥ ਖੜੇ ਕਰ ਦਈਏ। ਤੇ ਇਸ ਭੈਣ ਨੇ ਕੱਲੀ ਨਾ ਯੋਧੇ ਵਾਂਗੂ ਉਹਨਾਂ ਦੇ ਨਾਲ ਲੜਾਈ ਕੀਤੀ। ਸਨਮਾਨ ਚਾਹੀਦਾ ਆਪਾਂ ਜਿੰਨਾ। ਇਹ ਇਕੱਲੇ Amritsar ਦੀ ਬੇਟੀ ਨਹੀਂ, ਪੰਜਾਬ ਦੀ ਬੇਟੀ ਨਹੀਂ ਹੈ, ਇਹ ਸਾਰੇ ਦੇਸ਼ ਦੀ ਬੇਟੀ ਹੈ। ਜੇ ਕੋਈ ਕੰਮ ਕਰਦਾ, ਅਸੀਂ ਸਮਾਂ ਕੱਢ ਕੇ ਵਿਸ਼ੇਸ਼, ਭਾਵੇਂ ਦੂਰ ਹੈ ਭਾਵੇਂ ਉਹ ਨੇੜੇ ਹੈ, ਅਸੀਂ ਜਾ ਕੇ, ਇਹ ਭਾਵੇਂ ਸਾਡਾ ਉਪਰਾਲਾ ਵੇਖਣ ਨੂੰ ਛੋਟਾ ਜਿਹਾ ਲੱਗਦਾ, ਪਰ ਅਸੀਂ ਤੁਰ ਕੇ ਤੇ ਆਏ ਨਾ ਅਗਲੇ ਦੇ ਘਰ। ਤੇ ਜਿਹੜੇ ਇਹ ਕੰਮ ਕਰ ਸਕਦੇ ਆ, ਜਿਨ੍ਹਾਂ ਦਾ ਫਰਜ਼ ਬਣਦਾ, ਉਹਨਾਂ ਨੂੰ ਹੋਸ਼ ਨਹੀਂ ਹੈਗੀ ਕਿ ਆਪਾਂ ਜਾ ਕੇ ਕਿਸੇ ਨੂੰ ਕੋਈ ਹੌਸਲਾ ਅਫਜ਼ਾਈ ਕਰੀਏ। ਸਾਡੇ ਵਰਗੇ ਹੀ ਅਸੀਂ ਮੂਰਖ ਲੋਕ ਜਿਹੜਾ ਔਰਤ ਨੂੰ ਕਮਜ਼ੋਰ ਕਹਿ ਲੈਂਦੇ ਆ ਜਾਂ ਕਹਿ ਦਿੰਦੇ ਸਹਾਇ ਅਸਹਾਈ ਹੈ, ਉਹਨੂੰ ਅੱਜ ਵਿਖਾਤਾ ਵਾ ਚਾਨਣ, ਨਸ਼ੇੜੀਆਂ ਨੂੰ ਵੀ ਦਿਖਾਤਾ ਕਿ ਜੇ ਔਰਤ ਚਾਹਵੇ ਤੇ ਸਭ ਕੁਝ ਕਰ ਸਕਦੀ ਹੈ। ਔਰਤ ਦੇ ਔਰਤ ਬੰਦੇ ਤੋਂ ਬਹੁਤ ਉੱਪਰ, ਬਰਾਬਰੀ ਤੇ ਬੜੀ ਦੂਰ ਦੀ ਗੱਲ ਹੈ, ਬਹੁਤ ਉੱਪਰ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਉਸ ਘਰ ਦੀਆਂ ਜਿਹੜੇ ਕਿ ਕੱਲ੍ਹ ਰਾਤ ਦੀਆਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਘਰ ਵਿੱਚ ਤਿੰਨ ਲੁਟੇਰੇ ਆਉਂਦੇ ਨੇ ਦਿਨ ਦਿਹਾੜੇ ਤੇ ਕਿਸ ਤਰ੍ਹਾਂ ਆ ਘਰ ਵਿੱਚ ਆ ਕੇ ਲੁੱਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਸ ਭੈਣ ਵੱਲੋਂ, ਜਿਹੜੀ ਕਿ ਭੈਣ ਬਹਾਦਰੀ ਦੇ ਨਾਲ ਆਪਣੇ ਬੱਚਿਆਂ ਦੀ ਜਾਨ ਬਚਾਉਂਦੀ ਆ। ਇਹ ਹ- ਜਿਹੜੀ ਘਟਨਾ ਵਾ Amritsar ਦੇ ਵੇਰਕੇ ਦੀ ਸਟਾਰ ਐਵਨਿਊ ਦੀ ਘਟਨਾ ਵਾ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਉਸ ਘਰ ਦੀਆਂ। ਤੇ ਉਸ ਤੋਂ ਬਾਅਦ ਅੱਜ ਬੰਟੀ ਵੀਰ ਜੀ, ਜਿਹੜੇ ਕਿ ਸਮਾਜ ਸੇਵੀ ਨੇ, ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੱਲੋਂ ਅੱਜ ਉਸ ਭੈਣ, ਜਿਹੜੇ ਕਿ ਭੈਣ ਨੇ ਬਹਾਦਰੀ ਦਾ ਮੁਕਾਬਲਾ ਕੀਤਾ ਵਾ, ਉਸ ਭੈਣ ਦਾ ਮਾਣ ਸਨਮਾਨ ਕਰਨ ਵਾਸਤੇ, ਭੈਣ ਨੂੰ ਸਰੋਪਾ ਦੇਣ ਵਾਸਤੇ ਆਏ ਨੇ। ਗੱਲਬਾਤ ਕਰਾਂਗੇ ਬੰਟੀ ਵੀਰ ਜੀ। ਬੰਟੀ ਵੀਰ ਜੀ, ਸੁਲਤਾਨਵਿੰਡ ਇਲਾਕੇ 'ਚੋਂ ਆਏ ਹੋ, ਤੁਹਾਡਾ ਏਰੀਆ ਵੀ ਨਹੀਂ ਪੈਂਦਾ, ਫਿਰ ਵੀ ਤੁਸੀਂ ਵਧਾਈ ਦੇ ਪਾਤਰ ਹੋ, ਭੈਣ ਨੂੰ ਸਨਮਾਨਿਤ ਕਰਨ ਵਾਸਤੇ ਆਏ ਹੋ। ਮਨ 'ਚ ਵਿਚਾਰ ਕਿਸ ਦਾ ਆਇਆ?
ਇਹ ਧੰਨਵਾਦ ਹੈ ਗਰੇਵਾਲ ਸਾਹਿਬ ਤੁਹਾਡਾ, ਜਿਹੜਾ ਤੁਸੀਂ ਆਪ ਦਾ ਸਮਾਂ ਕੱਢਿਆ। ਧੰਨਵਾਦ ਹੈ Nirpakh Post ਦਾ। ਤੁਸੀਂ ਦੇਖੋ ਕਿ ਅਸੀਂ ਗੁਰੂ ਪੀਰਾਂ ਤੋਂ ਸੁਣਿਆ ਸੀਗਾ, ਕਿਤਾਬਾਂ 'ਚ ਪੜ੍ਹਦੇ ਹਾਂ, ਵੱਡੇ ਵੱਡੇ ਗ੍ਰੰਥਾਂ ਦੇ ਵਿੱਚ, ਧਾਰਮਿਕ ਕਿਤਾਬਾਂ 'ਚ ਪੜ੍ਹਿਆ ਹੀ ਸੀਗਾ ਕਿ ਜਿਹੜਾ ਜਨਾਨੀ ਨੂੰ, ਔਰਤ ਨੂੰ ਭਗ ਭਗਵਤੀ ਤੇ ਸ਼ਕਤੀ ਦਾ ਰੂਪ ਕਿਹਾ ਜਾਂਦਾ, ਪਰ ਆਸ ਇਹ ਭੈਣ ਦੀ ਤੁਸੀਂ ਹਿੰਮਤ ਵੇਖੋ, ਇਸ ਭੈਣ ਨੇ ਅੱਜ ਦੇ ਯੁੱਗ 'ਚ ਕਰਕੇ ਵਿਖਾਇਆ ਕਿ ਆਪਣੇ ਛੋਟੇ ਬੱਚੇ, ਦੋ ਨਿੱਕੇ ਨਿੱਕੇ ਇਹਨਾਂ ਦੇ ਬੱਚੇ ਆ, ਇੱਕ ਵਿਚਾਰਾ ਬੇਟਾ ਇਹਨਾਂ ਦਾ ਥੋੜਾ ਫਿਜ਼ੀਕਲੀ ਥੋੜਾ ਜਿਹਾ ਪ੍ਰੋਬਲਮ ਵੀ ਹੈ, ਤੇ ਤੁਸੀਂ ਵੇਖੋ ਕਿ ਉਹਨਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਮਾਂ ਕੀ ਰੂਪ ਧਾਰ ਕਰ ਲੈਂਦੀ ਹੈ ਕਿ ਤਿੰਨ ਬੰਦੇ ਹੱਟੇ ਕੱਟੇ ਔਰ ਨਸ਼ੇ ਨਾਲ ਰੱਜੇ ਹੋਏ, ਅੰਨਾ ਹੋ ਜਾਂਦਾ ਬੰਦਾ ਨਸ਼ੇ ਨਾਲ, ਕਹਿ ਦਿੰਦੇ ਆਪਾਂ ਨਸ਼ੇ ਨਾਲ ਰੱਜੇ ਆ, ਤੇ ਬੂਹੇ ਨੂੰ ਧੱਕਾ ਮਾਰ ਕੇ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ, ਤੇ ਉਹ ਇੱਕ ਇਕੱਲੀ ਜਨਾਨੀ ਨ- ਖਾਲੀ, ਉਹ ਹਥਿਆਰਾਂ ਨਾਲ ਲੈਸ ਹੈਗੇ ਆ, ਇਹ ਖਾਲੀ ਹੱਥਾਂ ਦੇ ਨਾਲ ਬੂਹੇ ਨੂੰ ਰੋਕਦੀ ਆ। ਜਿਹੜਾ ਇੱਕ ਸੋਫਾ ਬਾਰਾਂ ਤੇਰਾਂ ਸੀਟਰ ਜਿਹੜਾ ਕਹਿ ਲਓ ਤੁਸੀਂ, ਕੋਈ ਬੰਦੇ ਤਿੰਨ ਚਾਰ ਬੰਦੇ ਖਿੱਚ ਨਹੀਂ ਸਕਦੇ, ਇੱਕ ਹੱਥ ਦੇ ਨਾਲ ਬੂਹਾ ਫੜਦੀ ਹੈ, ਇੱਕ ਹੱਥ ਨਾਲ ਉਹਨੂੰ ਸੋਫੇ ਨੂੰ ਖਿੱਚ ਕੇ ਤੇ ਬੂਹੇ ਅੱਗੇ ਲਾ ਦਿੰਦੀ ਹੈ। ਬੜੀ ਹੀ ਮੈਂ ਕਹਿੰਦਾ ਜਿੰਨਾ ਪ੍ਰਣਾਮ ਇਸ ਭੈਣ ਨੂੰ ਕਰੀਏ, ਨਮਸਕਾਰ ਇਸ ਭੈਣ ਨੂੰ ਕਰੀਏ, ਸਲਾਮ ਕਰੀਏ, ਥੋੜ੍ਹਾ ਵਾ ਕਿ ਇਹਨਾਂ ਇੱਕ ਆਪਣਾ ਸ਼ਕਤੀ, ਇੱਕ ਔਰਤ ਦੀ ਸ਼ਕਤੀ ਦਾ ਰੂਪ ਦਿਖਾਇਆ ਔਰ ਧੰਨਵਾਦ ਦੇ ਪਾਤਰ ਹੈ ਭੈਣ, ਜਿਨ੍ਹਾਂ ਆਪਣੀ ਆਪਣੇ ਬੱਚਿਆਂ ਦੀ, ਜੇ ਉਹ ਬੰਦੇ ਅੰਦਰ ਵੜ ਜਾਂਦੇ ਕੁਛ ਵੀ ਕਰ ਸਕਦੇ ਸੀਗੇ, ਭੈਣ ਦਾ ਨੁਕਸਾਨ ਕਰ ਸਕਦੇ ਤੇ ਬੱਚਿਆਂ ਦਾ ਨੁਕਸਾਨ ਕਰਨਾ ਸੀ। ਜਦੋਂ ਇਹਨਾਂ ਰੌਲਾ ਪਾਣਾ ਸੀ, ਉਹਨਾਂ ਨੇ ਚੀਜ਼ ਮਾਰਨਾ, ਹਥਿਆਰ ਉਹਨਾਂ ਦੇ ਕੋਲ ਸੀਗਾ ਤੇ ਜਾਨ ਜਾਣੀ ਜਾਣੀ ਸੀਗੀ। ਵੇਖੋ ਤੁਸੀਂ, ਉਸ ਭੈਣ ਨੇ ਆਪਣੀ ਜਾਨ ਬਚਾਈ, ਬੱਚਿਆਂ ਦੀ ਜਾਨ, ਬਹਾਦਰੀ ਦਾ ਕਾਰਜ, ਬੜੀ ਵੱਡੀ ਬਹਾਦਰੀ ਦਾ ਕਾਰਜ ਉਸ ਭੈਣ ਨੇ ਕਰਕੇ ਵਿਖਾਇਆ ਵਾ।
ਵੀਰ ਜੀ, ਕਿਸ ਤਰ੍ਹਾਂ ਦੇ ਦਿਓ, ਅਸੀਂ ਦੇਖਿਆ ਵੀ ਤੁਸੀਂ ਵੀ ਵੀਡੀਓ ਦੇਖੀ ਹੋਊਗੀ, ਪੂਰੇ ਦੇਸ਼ ਨੇ ਵੀਡੀਓ ਦੇਖੀ ਆ। ਵੀਡੀਓ ਬੜੀ ਖਤਰਨਾਕ ਹੈ ਕਿਉਂਕਿ ਭੈਣ ਨੇ ਬੜਾ ਮੁਕਾਬਲਾ ਕੀਤਾ ਵਾ। ਜੇ ਰੱਬ ਨਾ ਕਰੇ ਦਰਵਾਜ਼ਾ ਖੁੱਲ ਜਾਂਦਾ ਤੇ ਸ਼ਾਇਦ ਲੱਗਦਾ ਸੀ ਕਿਤੇ ਭੈਣ ਨੂੰ ਨੁਕਸਾਨ, ਬੱਚਿਆਂ ਨੂੰ ਨੁਕਸਾਨ ਕਰ ਜਾਣਾ ਸੀ।
ਬਿਲਕੁਲ
ਪਰ ਫਿਰ ਵੀ ਮੈਂ ਕਹਿੰਦਾ ਭੈਣ ਦੀ ਬੜੀ ਬਹਾਦਰੀ ਆ। ਹਮੇਸ਼ਾ ਪੰਜਾਬ ਦੀ ਧੀਆਂ ਨੂੰ ਕਿਹਾ ਜਾਂਦਾ ਵੀ ਸ਼ੇਰਨੀਆਂ ਨੇ ਪੰਜਾਬ ਦੀਆਂ, ਤੇ ਵਾਕਈ ਸ਼ੇਰਨੀਆਂ ਵਾਂਗੂ ਜਿਹੜੇ ਅੱਜ ਭੈਣ ਨੇ ਮੁਕਾਬਲਾ ਕਰਕੇ ਦਿਖਾਇਆ ਤੇ ਉਹ ਜਿਹੜੇ ਲੁਟੇਰੇ ਆਏ ਸੀ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਤੇ ਉਸੇ ਤਰ੍ਹਾਂ ਵਾਪਸ ਮੁੜਨਾ ਪਿਆ ਨਾ।
ਬਿਲਕੁਲ ਬਿਲਕੁਲ। ਤੁਸੀਂ ਜਿਹੜੀ ਗੱਲ ਕਰ ਰਹੇ ਜੇ ਕਿ ਜਿਹੜੀਆਂ ਭੈਣਾਂ ਘਰ ਰਹਿੰਦੀਆਂ ਵਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਪ ਦੀ ਸੇਫਟੀ ਕਰੋ। ਉਹ ਜ਼ਮਾਨਾ ਚੱਲ ਗਿਆ ਪਹਿਲੇ ਵਾਲਾ, ਅੱਜ ਕੱਲ੍ਹ ਤੇ ਤੁਸੀਂ ਅੱਖਾਂ 'ਚ ਮਿੱਟੀ ਪਾ ਕੇ ਚੀਜ਼ ਲੈ ਜਾਂਦੇ ਆ। ਤੁਸੀਂ ਆਪ ਦੀ ਸੇਫਟੀ ਕਰੋ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੇ ਮੈਂਬਰਾਂ ਦੀ ਸੇਫਟੀ ਰੱਖੋ, ਆਪਣੀ ਸੇਫਟੀ ਰੱਖੋ। ਤਾਂ ਉਸ ਤੋਂ ਬਾਅਦ ਅਗਰ ਰੱਬ ਨਾ ਕਰੇ ਮਾੜਾ ਸਮਾਂ ਤੁਹਾਡੇ ਤੇ ਆ ਜਾਵੇ ਤੇ ਇਸ ਭੈਣ ਵਾਂਗੂ ਹੌਸਲਾ ਕਰਕੇ ਉਸ 'ਚ ਉਹਦਾ ਸਾਹਮਣਾ ਕਰੋ। ਮਹਾਰਾਜ ਬਾਬਾ ਦੀਪ ਸਿੰਘ, ਇਹਨਾਂ ਨੇ ਮੈਨੂੰ ਭੈਣ ਨੇ ਦੱਸਿਆ ਕਿ ਇਹਨਾਂ ਦੇ ਘਰ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਦੀ ਹੈ ਤੇ ਉਹ ਸ਼ਾਇਦ ਉਹ ਬਾਬਾ ਦੀਪ, ਇਸ ਗੱਲ 'ਚੋਂ ਤੇ ਮੈਂ ਕਨਫਰਮ ਆ ਕਿ ਉਸ ਬਾਬਾ ਦੀਪ ਸਿੰਘ ਨੇ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਹਨਾਂ ਨੂੰ ਦਸ ਬੰਦਿਆਂ ਦੀ ਤਾਕਤ ਦੇ ਕੇ ਕਿ ਜਿਹੜਾ ਉਹ ਉਹਨਾਂ ਨੂੰ ਲੁਟੇਰਿਆਂ ਨੂੰ, ਉਹ ਕਾਤਲਾਂ ਨੂੰ ਜਿਹੜਾ ਰੋਕ ਲਿਆ। ਆਪਾਂ ਕਈ ਵਾਰੀ ਗਾਣਿਆਂ 'ਚ ਸੁਣਿਆ, ਪੰਜਾਬੀ ਗਾਣਿਆਂ 'ਚ, ਕਿ ਉਹ ਮਾਈ ਭਾਗੋ ਜੀ ਦੀ ਤਸਵੀਰ ਤਸਵੀਰ ਦਿਸਦੀ ਹੈ, ਤੇ ਮੈਂ ਉਹ ਤੇ ਮੰਨਦਾ ਹੀ ਨਹੀਂ ਸੀਗਾ, ਉਹ ਤੇ ਜਣਾਂ ਵਾਸਤੇ ਵਰਤਿਆ ਜਾਂਦਾ ਸੀ, ਉਹ ਵੀ ਇੰਨੇ ਲਾਇਕ ਨਹੀਂ ਸੀ। ਪਰ ਇਹ ਵਾਕਈ ਹੈ ਭੈਣ ਮਾਈ ਭਾਗੋ ਦੀ ਉਹਦੀ ਝਲਕ ਕਿਸੇ 'ਚ ਵੇਖਣੀ ਹੋਵੇ ਤੇ ਇਹੋ ਜਿਹੀ ਯੋਧਿਆਂ ਦੇ ਵਿੱਚ ਵੇਖੋ। ਤੁਸੀਂ ਜਿਹੜੀ ਇਸ ਭੈਣ ਨਾਲ ਗੱਲ ਕੀਤੀ ਸੀ ਕਿ ਉਹਨੂੰ ਟਰੇਸ ਕਰਨਾ ਚਾਹੀਦਾ, ਵਾਕਈ ਇਹੋ ਜਿਹੇ ਜਿਹੜੇ ਜਨਾਨੀਆਂ ਨੂੰ ਔਰ ਬੱਚਿਆਂ ਨੂੰ ਸੌਫਟ ਟਾਰਗੇਟ ਸਮਝਦੇ ਲੁਟੇਰੇ, ਉਹਨਾਂ ਨੂੰ ਟਰੇਸ ਕਰਕੇ ਕੜੀ ਸਜ਼ਾ ਕੜੀ ਸਜ਼ਾ ਇਹਨਾਂ ਨੂੰ ਦੇਣੀ ਚਾਹੀਦੀ ਹੈ। ਔਰ ਸਰਕਾਰ ਨੂੰ ਵੀ ਚਾਹੀਦਾ, ਵਿਸ਼ੇਸ਼ ਤੌਰ ਤੇ ਸਾਡੇ ਹਲਕੇ ਦੇ ਐਮ ਐਲ ਏ ਆ ਮੈਡਮ ਜੀਵਨਜੋਤ ਕੌਰ ਜੀ ਹੋ ਗਏ, ਡੀ ਸੀ ਮੈਡਮ ਜਿਹੜੇ ਨਵੇਂ ਆਏ, ਕਹਿੰਦੇ ਬੜੇ ਚੰਗੇ ਸੁਭਾਅ ਦੇ ਮਾਲਕ ਨੇ, ਉਹਨਾਂ ਨੂੰ ਚਾਹੀਦਾ ਇਹੋ ਜਿਹੀ ਔਰਤ ਦੇ ਘਰ ਆਉਣ, ਇਹਨਾਂ ਦੇ ਘਰ, ਭੈਣ ਦੇ ਘਰ ਆ ਕੇ ਇਹਨੂੰ ਸਨਮਾਨ ਦੇਣ, ਇਹਦੀ ਹੌਸਲਾ ਅਫਜ਼ਾਈ ਕਰਨ, ਤਾਂ ਜੋ ਜਿਹੜੀਆਂ ਸਾਡੀਆਂ ਭੈਣਾਂ ਆਪਣੇ ਆਪ ਨੂੰ ਕਮਜ਼ੋਰ ਜਾਂ ਡਰਪੋਕ ਫੀਲ ਕਰਦੀਆਂ, ਉਹਨਾਂ ਨੂੰ ਇੱਕ ਪਾਵਰ ਮਿਲ ਸਕੇ ਇਹ ਚੀਜ਼ ਵੇਖ ਕੇ।
ਕੀ ਲੱਗਦਾ ਨਹੀਂ ਬੰਟੀ ਵੀਰ ਜੀ, ਅਸੀਂ ਦੇਖਿਆ ਵੀ ਖਾਸ ਕਰਕੇ ਇੱਕ ਵਧੀਆ ਪਤਨੀ ਬਣ ਕੇ ਵਿਖਾਇਆ ਭੈਣ ਨੇ, ਇੱਕ ਵਧੀਆ ਮਾਂ ਬਣ ਕੇ ਵਿਖਾਇਆ। ਜਦੋਂ ਇਹਦੀ ਬੱਚਿਆਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਤੇ ਭੈਣ ਨੇ ਪੂਰਾ ਮੁਕਾਬਲਾ ਕੀਤਾ, ਆਪਣੇ ਬੱਚਿਆਂ ਨੂੰ ਹੱਥ ਤੱਕ ਲਾਉਣ ਨਹੀਂ ਦਿੱਤਾ ਅਤੇ ਖਰੋਚ ਤੱਕ ਲਾਉਣ ਦਿੱਤੀ। ਬੜਾ ਡਟ ਕੇ ਮੁਕਾਬਲਾ। ਤੁਸੀਂ ਵੀ ਦੇਖਿਆ ਵੀਡੀਓ, ਸਾਰੀ ਦੁਨੀਆ ਨੇ ਵੇਖੀ ਆ। ਦੁਨੀਆ ਵਧਾਈਆਂ ਦੇ ਰਹੀ ਵੀ ਭੈਣ ਸ਼ਾਬਾਸ਼ ਤੇਰੇ, ਸ਼ਾਬਾਸ਼ ਤੇਰੇ, ਤੂੰ ਡਟ ਕੇ ਮੁਕਾਬਲਾ ਕੀਤਾ ਸੀ, ਅੱਜ ਤੁਹਾਡੇ ਵੱਲੋਂ ਸਨਮਾਨਿਤ ਕੀਤਾ ਗਿਆ। ਕੀ ਲੱਗਦਾ ਸੀ ਜਿਹੜੇ ਚੋਰ ਸੀ, ਅਸੀਂ ਦੇਖਿਆ ਹੱਟੇ ਕੱਟੇ ਚੋਰ ਸੀ, ਉਸ ਤੋਂ ਬਾਅਦ ਨਸ਼ੇ ਦੀ ਜ਼ੋਰ, ਜਦੋਂ ਨਸ਼ਾ ਕਰਦਾ ਤੇ ਹੋਰ ਜਾਨ ਵਿੱਚ ਆ ਜਾਂਦੀ ਉਹਨਾਂ ਦੇ, ਪਰ ਫਿਰ ਵੀ ਭੈਣ ਨੇ ਤਿੰਨਾਂ ਬੰਦਿਆਂ ਦਾ ਇਕੱਲਾ ਮੁਕਾਬਲਾ ਕਰਕੇ ਵਿਖਾਇਆ। ਤੇ ਭੈਣ ਦਾ ਕਹਿਣਾ ਸੀ ਵੀ ਬਾਬਾ ਦੀਪ ਸਿੰਘ ਨੇ ਮੈਨੂੰ ਸ਼ਕਤੀ ਦਿੱਤੀ, ਬਾਬਾ ਦੀਪ ਸਿੰਘ ਨੇ ਮੇਰੀ ਬੜੀ ਹਿੰਮਤ ਦਿੱਤੀ ਆ। ਇਹਦੇ ਬਾਰੇ ਤੁਹਾਡਾ ਕਹਿਣਾ?
ਤੁਸੀਂ ਦੇਖ ਲਓ, ਉਹਨਾਂ ਨੇ ਬਾਬਾ ਦੀਪ ਸਿੰਘ ਦੀ ਗੱਲ ਕੀਤੀ ਤੇ ਬਾਬਾ ਦੀਪ ਸਿੰਘ ਜੀ ਲੋਕ ਸੇਵਾ ਸੁਸਾਇਟੀ ਦੇ ਵੱਲੋਂ ਉਹਨਾਂ ਦੇ ਮੈਂਬਰਾਂ ਵੱਲੋਂ ਬਾਬਾ ਜੀ ਦਾ ਹੀ ਸਰੂਪ, ਉਹ ਸ਼ੀਲਡ, ਉਹ ਬਾਬਾ ਜੀ ਦਾ ਸਰੋਪਾ ਉਹਨਾਂ ਨੂੰ ਦਿੱਤਾ ਗਿਆ ਵਾ। ਬਾਬਾ ਦੀਪ ਸਿੰਘ ਲੋਕ ਸੇਵਾ ਸੁਸਾਇਟੀ, ਅੱਗੇ ਵੀ ਤੁਸੀਂ ਵੀ ਆਪਾਂ ਵੇਖਦੇ ਆ ਚੀਜ਼ਾਂ ਨੂੰ ਕਿ ਬਾਬਾ ਦੀਪ ਸਿੰਘ ਸੁਸਾਇਟੀ ਜਿਹੜਾ ਵੀ ਕੋਈ ਆਪਣੇ ਦੇਸ਼ ਵਾਸਤੇ, ਸਮਾਜ ਵਾਸਤੇ ਚੰਗੇ ਕੋਈ ਕੰਮ ਕਰਦਾ, ਅਸੀਂ ਸਮਾਂ ਕੱਢ ਕੇ ਵਿਸ਼ੇਸ਼, ਭਾਵੇਂ ਦੂਰ ਹੈ ਭਾਵੇਂ ਉਹ ਨੇੜੇ ਆ, ਅਸੀਂ ਜਾ ਕੇ, ਇਹ ਭਾਵੇਂ ਸਾਡਾ ਉਪਰਾਲਾ ਵੇਖਣ ਨੂੰ ਛੋਟਾ ਜਿਹਾ ਲੱਗਦਾ, ਪਰ ਅਸੀਂ ਤੁਰ ਕੇ ਤੇ ਆਏ ਨਾ ਅਗਲੇ ਦੇ ਘਰ। ਤੇ ਜਿਹੜੇ ਇਹ ਕੰਮ ਕਰ ਸਕਦੇ ਆ, ਜਿਨ੍ਹਾਂ ਦਾ ਫਰਜ਼ ਬਣਦਾ, ਤੇ ਉਹਨਾਂ ਨੂੰ ਹੋਸ਼ ਨਹੀਂ ਹੈਗੀ ਕਿ ਆਪਾਂ ਜਾ ਕੇ ਕਿਸੇ ਨੂੰ ਕੋਈ ਹੌਸਲਾ ਅਫਜ਼ਾਈ ਕਰੀਏ। ਉਹ ਤੁਸੀਂ ਵੇਖੋ ਪਰਿਵਾਰ ਕਿੰਨਾ ਡਰਿਆ ਵਾ। ਤੁਸੀਂ ਦੇਖੋ, ਅਸੀਂ ਦੋ ਜਣੇ ਵੀ ਹੋਈਏ ਨਾ ਗਰੇਵਾਲ ਸਾਹਿਬ, ਤੇ ਘਰ 'ਚ ਇੱਦਾਂ ਤਿੰਨ ਬੰਦੇ ਆ ਜਾਣ ਤੇ ਸਾਡੇ ਰੰਗ ਉੱਡ ਜਾਣ ਕਿ ਅਸੀਂ ਕਰਨਾ ਕੀ ਹੈ ਹਥਿਆਰਾਂ ਨਾਲ, ਤੇ ਅਸੀਂ ਹੱਥ ਖੜੇ ਕਰ ਦਈਏ। ਤੇ ਇਸ ਭੈਣ ਨੇ ਕੱਲੀ ਨਾ ਯੋਧੇ ਵਾਂਗੂ ਉਹਨਾਂ ਦੇ ਨਾਲ ਲੜਾਈ ਕੀਤੀ। ਸਨਮਾਨ ਚਾਹੀਦਾ ਆਪਾਂ ਜਿੰਨਾ, ਇਹ ਇਕੱਲੇ Amritsar ਦੀ ਬੇਟੀ ਨਹੀਂ, ਪੰਜਾਬ ਦੀ ਬੇਟੀ ਨਹੀਂ ਹੈ, ਇਹ ਸਾਰੇ ਦੇਸ਼ ਦੀ ਬੇਟੀ ਹੈ, ਇਹ ਸਾਰੀ ਦੁਨੀਆ ਦਾ ਚਾਹੀਦਾ ਕਿ ਇਹੋ ਜਿਹੀ ਭੈਣ ਦੇ ਵਾਸਤੇ ਸਨਮਾਨ ਵਾਸਤੇ। ਉਹ ਦੇਖੋ ਤਿੰਨੋਂ ਬੰਦੇ ਹੱਟੇ ਕੱਟੇ, ਚੰਗੇ ਤਗੜੇ ਬੰਦੇ ਸੀ, ਕੋਈ ਮਰੇ ਬੰਦੇ ਨਹੀਂ ਸੀ ਉਹ, ਚੰਗੇ ਤਗੜੇ ਬੰਦੇ ਜ਼ੋਰ ਲਾਣ ਡਈ, ਭੈਣ ਨੇ ਇੱਕ ਹੱਥ ਨਾਲ ਦਰਵਾਜ਼ਾ ਕਮਾਲ ਹੀ ਕਰਤੀ। ਇਹ ਤੁਸੀਂ ਵੇਖੋ, ਇਹ ਵਾਕਿਆ ਵੇਖਿਆ ਜਾਵੇ ਨਾ ਤੇ ਇਹ ਮੰਨ ਨਹੀਂ ਸਕਦੇ। ਇਹ ਕੋਈ ਆਪਾਂ ਫਿਲਮ 'ਚ ਕੋਈ ਡਰਾਮੇ 'ਚ ਵੇਖ ਲਈ ਗਈ ਫੇਕ ਕਮਾਲ ਤਿੰਨ ਬੰਦੇ ਰੋ, ਪਰ ਇਹ ਰੀਅਲ ਸਟੋਰੀ, ਰੀਲ ਨਹੀਂ ਗੀ, ਰੀਅਲ ਸਟੋਰੀ 'ਚ ਇਸ ਭੈਣ ਨੇ ਆਪਣੀ, ਮੈਂ ਕਹਿੰਦਾ ਨਮਸਕਾਰ ਹੈ ਇਸ ਭੈਣ ਨੂੰ। ਅਸੀਂ ਤਾਂ ਹੀ ਆਪਣਾ ਸਮਾਂ ਕੱਢ ਕੇ ਇਸ ਭੈਣ ਨੂੰ ਜਿਹੜਾ ਸਨਮਾਨ ਕਰਨ ਸੁਸਾਇਟੀ ਵੱਲੋਂ ਆਏ।
ਭੈਣ ਵੀਰ ਜੀ, ਗੱਲ ਕਰੀਏ ਉਹਨਾਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਜਿਹੜੀਆਂ ਭੈਣਾਂ ਘਰਾਂ ਵਿੱਚ ਕਿਤੇ ਛਿਪਕਲੀ ਨਿਕਲ ਆਵੇ ਤੇ ਛਿਪਕਲੀ ਤੋਂ ਡਰ ਜਾਂਦੀਆਂ ਨੇ, ਤੇ ਜਿਹੜੀਆਂ ਭੈਣਾਂ ਖਾਸ ਕਰਕੇ ਘਰ ਕੋਈ ਡੱਡੂ ਨਿਕਲ ਆਵੇ ਤੇ ਬੁੜ ਜਾਂਦੀਆਂ ਨੇ, ਡਰ ਜਾਂਦੀਆਂ, ਬੈਠ ਡਰ ਜਾਂਦੀਆਂ ਨੇ।
ਹਾਂ
ਜਿਹੜੀਆਂ ਖਾਸ ਕਰਕੇ ਛਿਪਕਲੀ ਹਜੇ ਕੁਛ ਨਹੀਂ ਕਹਿੰਦੀ, ਪਰ ਉਹ ਛਿਪਕਲੀ ਨਿਕਲ ਆਵੇ ਨਾ ਕਿਤੇ, ਉਹ ਸਾਈ ਦੇ ਰਸੋਈ 'ਚ ਨਹੀਂ ਵੜਦੀਆਂ।
ਬਿਲਕੁਲ।
ਉਹਨਾਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਔਰਤ ਦਾ ਇੱਕ ਰੂਪ ਜਿਹੜਾ ਕਿ ਪੁਰਾਣੇ ਸਮੇਂ ਤੋਂ ਸਾਰੇ ਸਾਡੇ ਦੇਵੀ ਦੇਵਤੇ, ਸਾਡੇ ਗੁਰੂ ਪੀਰ ਸਾਰੇ ਕਹਿੰਦੇ ਆਏ ਕਿ ਸ਼ਕਤੀ ਤੇ ਭਗਵਤੀ, ਅੱਜ ਉਹ ਹੈ ਆਪਾਂ ਰੂਪ ਵੇਖਿਆ ਵੀਡੀਓ ਦੇ ਵਿੱਚ। ਵਾਕਈ ਭੈਣ ਨੇ ਸ਼ਕਤੀ ਤੇ ਭਗਵਤੀ ਦਾ ਰੂਪ ਵਿਖਾਇਆ ਕਿ ਜਿਹੜੇ ਲੋਕ ਸਾਡੇ ਵਰਗੇ ਹੀ ਅਸੀਂ ਮੂਰਖ ਲੋਕ ਜਿਹੜਾ ਔਰਤ ਨੂੰ ਕਮਜ਼ੋਰ ਕਹਿ ਲੈਂਦੇ ਆ ਜਾਂ ਕਹਿ ਦਿੰਦੇ ਸਹਾਇ ਅਸਹਾਈ ਹੈ, ਉਹਨੂੰ ਅੱਜ ਵਿਖਾਤਾ ਵਾ ਚਾਨਣ, ਨਸ਼ੇੜੀਆਂ ਨੂੰ ਵੀ ਦਿਖਾਤਾ ਕਿ ਜੇ ਔਰਤ ਚਾਹਵੇ ਤੇ ਸਭ ਕੁਝ ਕਰ ਸਕਦੀ ਹੈ। ਔਰਤ ਤੇ ਔਰਤ ਬੰਦੇ ਤੋਂ ਬਹੁਤ ਉੱਪਰ, ਬਰਾਬਰੀ ਤੇ ਬੜੀ ਦੂਰ ਦੀ ਗੱਲ ਹੈ, ਬਹੁਤ ਉੱਪਰ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਔਰਤ ਦੀ ਇੱਕ ਜਿਹੜੀ ਉਹਨਾਂ ਦੀ ਜਿਹੜੀ ਉਹਨਾਂ ਦੀ ਜਗ੍ਹਾ, ਸਾਨੂੰ ਸਾਰਿਆਂ ਨੂੰ ਉਸ ਚੀਜ਼ ਦੀ ਇੱਜ਼ਤ ਕਰਨੀ ਚਾਹੀਦੀ ਹੈ।
ਬੰਟੀ ਵੀਰ ਜੀ, ਹਮੇਸ਼ਾ ਖਾਸ ਕਰਕੇ ਬੰਦੇ ਬੜੇ ਗੱਲ ਕਹਿੰਦੇ ਨੇ ਵੀ ਔਰਤਾਂ ਮਰਦਾਂ ਤੋਂ ਕਮਜ਼ੋਰ ਨੇ, ਹਮੇਸ਼ਾ ਇਹ ਗੱਲਾਂ ਅਸੀਂ ਸੁਣਨ ਨੂੰ ਮਿਲਦੀਆਂ। ਕਿ ਲੱਗਦਾ ਜਿਹੜੇ ਮਰਦ ਇਸ ਤਰ੍ਹਾਂ ਕਹਿੰਦੇ ਨੇ ਵੀ ਔਰਤਾਂ ਸਾਡੇ ਤੋਂ ਕਮਜ਼ੋਰ ਨੇ, ਕਿ ਲੱਗਦਾ ਅੱਜ ਉਹਨਾਂ ਨੂੰ ਸੁਨੇਹਾ ਮਿਲ ਗਿਆ ਵਾ, ਉਹਨਾਂ ਦੇ ਮਨ 'ਚ ਸਵਾਲ ਸੀ ਜਿਹੜੇ, ਉਹ ਜਿਹੜੀਆਂ ਬੁਝਾਰਤਾਂ ਸੀ, ਲੱਗਦਾ ਸਾਰੀਆਂ ਜਿਹੜੀਆਂ ਸੋਲਵ ਹੋ ਗਈਆਂ?
ਤੁਸੀਂ ਵੇਖੋ ਗਰੇਵਾਲ ਸਾਹਿਬ, ਅਸੀਂ ਕਿੰਨੇ ਬੇਸ਼ਰਮ ਲੋਕ ਆ ਕਿ ਜਿੰਨਾ ਸਾਨੂੰ ਪੈਦਾ ਕੀਤਾ ਅਸੀਂ ਉਹਨੂੰ ਕਮਜ਼ੋਰ ਕਹਿੰਦੇ ਆ, ਜਿੰਨਾ ਮੈਨੂੰ ਹੀ ਜੰਮਤਾ, ਤੁਹਾਨੂੰ ਜੰਮਿਆ, ਉਹਨੂੰ ਹੀ ਕਮਜ਼ੋਰ ਕਹੀ ਜਾਂਦੇ ਆ। ਤੇ ਉਹ ਸਾਨੂੰ ਪੈਦਾ ਹੀ ਨਾ ਕਰਦੀ ਤਾਂ ਅਸੀਂ ਦੁਨੀਆ ਕਿੱਥੋਂ ਵੇਖਣੀ? ਔਰਤ ਦੀ ਬਰਾਬਰੀ ਕਿੱਦਾਂ ਫਿਜ਼ੀਕਲੀ ਨਾ ਕਹੋ ਤੁਸੀਂ ਕਿ ਮਹਾਰਾਜ ਨੇ ਥੋੜ੍ਹਾ ਉਹਦੇ 'ਚ ਜਾਨ ਜ਼ਿਆਦਾ ਪਾਤੀ ਆ ਤੇ ਉਹ 'ਚ ਉਹ ਜ਼ਮਾਨੇ ਹੁਣ ਤੇ ਚਲੇ ਗਏ। ਹੁਣ ਤੇ ਮੇਰਾ ਜੋ ਮੈਂ ਹਾਲਾਤ ਵੇਖਣ ਡਿਆ ਕਿ ਚੰਗੇ ਭਲੇ ਮੁੰਡੇ ਨਸ਼ੇ ਡੁੱਬ ਕੇ ਮਰ ਗਏ ਕਰਕੇ, ਤੇ ਜਨਾਨੀਆਂ ਜਿਹੜੀਆਂ ਵਿਚਾਰੀਆਂ ਘਰਾਂ ਦਾ ਕੰਮ ਕਰਕੇ ਘਰ ਚਲਾ ਰਹੀਆਂ। ਅੱਜ ਕੱਲ੍ਹ ਸਮਾਂ ਉਲਟਾ ਹੋ ਗਿਆ। ਅੱਗੇ ਆਉਣ ਵਾਲਾ ਟਾਈਮ ਬਹੁਤਾ ਨਹੀਂ ਗੱਲ, ਦਸ ਵੀਹ ਸਾਲ ਰੁਕ ਜਾਓ, ਬੰਦੇ ਕਮਜ਼ੋਰ ਹੋਣ ਕਰਕੇ ਜਨਾਨੀਆਂ ਫਿਜ਼ੀਕਲੀ ਤੌਰ ਤੇ ਵੀ ਮਜ਼ਬੂਤ ਹੋਣਗੀਆਂ, ਜੋ ਹਾਲਾਤ ਬਣ ਗਏ ਆ। ਤੇ ਇਸ ਕਰਕੇ ਜਿੰਨਾ ਸਾਨੂੰ ਪੈਦਾ ਹੀ ਕਰਤਾ, ਅਸੀਂ ਉਹਨੂੰ ਕੀ ਕਮਜ਼ੋਰ ਕਹਿ ਸਕਦੇ ਹਾਂ? ਮਾਂ ਨੂੰ, ਭੈਣ ਨੂੰ, ਔਰਤ ਨੂੰ, ਆਪਣੀ ਵਾਈਫ ਨੂੰ ਅਸੀਂ ਕਮਜ਼ੋਰ ਨਹੀਂ ਸਮਝ ਸਕਦੇ। ਇਹ ਤੇ ਬਹੁਤ ਤਾਕਤਵਰ ਹੈ, ਜਿੰਨਾ ਤੁਹਾਨੂੰ ਪੈਦਾ ਕੀਤਾ ਉਹ ਕਦੀ ਕਮਜ਼ੋਰ ਨਹੀਂ ਹੋ ਸਕਦੀ।
ਬਿਲਕੁਲ ਜੀ। ਤੇ ਬੰਟੀ ਵੀਰ ਜੀ, ਤੁਸੀਂ ਵਧਾਈ ਦੇ ਪਾਤਰ ਹੋ। ਅਸੀਂ ਦੇਖਿਆ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਸਰਕਾਰਾਂ ਤੇ ਨਹੀਂ ਬੌੜੀਆਂ, ਨਾ ਹੀ ਪ੍ਰਸ਼ਾਸਨ ਬੌੜਿਆ, ਪਰ ਤੁਸੀਂ ਵਧਾਈ ਦੇ ਪਾਤਰ ਹੋ। ਆਪਣਾ ਇਲਾਕਾ ਛੱਡ ਕੇ, ਆਪਣਾ ਹਲਕਾ ਛੱਡ ਕੇ ਦੂਜੀ ਜਗ੍ਹਾ ਤੇ ਆ ਕੇ ਜਾ ਕੇ ਸਨਮਾਨਿਤ ਕੀਤਾ ਅੱਜ ਭੈਣ ਨੂੰ, ਤੇ ਬਹੁਤ ਚੰਗਾ ਵੀ ਲੱਗਾ ਚੀਜ਼ ਨੂੰ ਲੈ ਕੇ ਵੀ ਅੱਜ ਦੇ ਜ਼ਮਾਨੇ 'ਚ ਕੋਈ ਤਾਂ ਹੈਗਾ ਜਿਹੜਾ ਕਿ ਜਾਤ ਪਾਤ ਨੂੰ ਉੱਠ ਕੇ ਜਾਂ ਸਰਕਾਰਾਂ ਤੋਂ ਉੱਪਰ ਉੱਠ ਕੇ ਅੱਜ ਸਨਮਾਨਿਤ ਕਰਨ ਵਾਸਤੇ ਆਏ ਹੋ ਭੈਣ ਨੂੰ, ਬਹੁਤ ਚੰਗਾ ਲੱਗਾ। ਇਹਦੇ ਬਾਰੇ ਤੁਹਾਡਾ ਕਹਿਣਾ?
ਭਾਜੀ, ਸੁਸਾਇਟੀਆਂ ਦਾ ਕੰਮ ਹੀ ਇਹ ਵਾ। ਅਸੀਂ ਵੀਡੀਓ ਸੋਸ਼ਲ ਮੀਡੀਆ ਤੇ ਕਈ ਵਾਰੀ ਵੇਖ ਕੇ ਕਹਿ ਦਿੰਦੇ ਹਾਂ ਸੁਸਾਇਟੀਆਂ ਦਾ ਸੁਸਾਇਟੀਆਂ ਦਾ ਜੋ ਇਹ ਕੋਈ ਸੁਸਾਇਟੀ 'ਚ ਕੰਮ ਕਰਦਾ, ਉਹੀ ਇਨਸਾਨ ਕੰਮ ਕਰਦਾ ਜਿਹਨੂੰ ਆਪਣੇ ਸਮਾਜ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ ਕੁਝ ਕੰਮ ਕਰਨ ਦਾ ਜਜ਼ਬਾ ਹੁੰਦਾ ਵਾ। ਸੁਸਾਇਟੀਆਂ ਦਾ ਕੰਮ ਹੀ ਇਹੀ ਹੈ, ਲੋਕਾਂ ਦਾ ਸਨਮਾਨ ਕਰਨਾ, ਲੋਕਾਂ ਦੀ ਮਦਦ ਕਰਨੀ, ਜਿਹੜੇ ਚੰਗੇ ਕੰਮ ਸਾਡੇ ਸਮਾਜ 'ਚ ਹੋ ਰਹੇ ਆ ਉਹਨੂੰ ਹੱਲਾਸ਼ੇਰੀ ਦੇਣੀ। ਸੁਸਾਇਟੀ ਹੋ ਗਈ, ਕੋਈ ਐਨ ਜੀ ਓ ਹੋ ਗਈ, ਇਹਨਾਂ ਦਾ ਕੰਮ ਹੀ ਇਹ ਵਾ। ਸਾਡਾ ਇਹ ਕੰਮ ਹੈ, ਜੇ ਅਸੀਂ ਆਪਣੀ ਇਹ ਸੁਸਾਇਟੀ 'ਚ ਵਿੱਚ ਕੰਮ ਕਰਦੇ ਹਾਂ ਤੇ ਇਹਦੇ 'ਚ ਅਸੀਂ ਕਿਸੇ ਦੇ ਅਹਿਸਾਨ ਨਹੀਂ ਕਰਦੇ। ਸਾਨੂੰ ਕੋਈ ਚੰਗਾ ਕਵੇ, ਮਾੜਾ ਕਵੇ, ਅਸੀਂ ਅੱਖਾਂ ਬੰਦ ਕਰਕੇ ਔਰ ਕੰਨ ਬੰਦ ਕਰਕੇ। ਅੱਜ ਕੱਲ੍ਹ ਦਾ ਸਮਾਂ ਇਹੋ ਜਿਹਾ ਵਾ, ਚੰਗਾ ਕੰਮ ਕਰਨਾ ਹੋਵੇ ਨਾ, ਜ਼ਿਆਦਾ ਕੰਨ ਬੰਦ ਕਰਨ ਕਰਨੇ ਪੈਂਦੇ ਆ। ਤੁਸੀਂ ਨਸ਼ਾ ਵੇਚੋ, ਨਸ਼ਾ ਕਰੋ, ਉਹਦੇ 'ਚ ਤੁਹਾਨੂੰ ਲੋਕੀ ਮਾੜਾ ਨਹੀਂ ਕਹਿਣਗੇ। ਤੁਸੀਂ ਕਿਸੇ ਦਾ ਭਲਾ ਕਰੋਗੇ ਨਾ, ਤੇ ਪਹਿਲਾਂ ਲੋਕੀ ਕਹਿੰਦੇ ਆ ਇਹਦਾ ਆਪਣਾ ਫਾਇਦਾ ਹੋਣਾ ਵਿੱਚ ਕੋਈ। ਇਹੀ ਕਹਿੰਦੇ ਨਾ ਆਪਾਂ ਅਕਸਰ ਕਹਿੰਦੇ ਨੇ ਇਹਦਾ ਹੀ ਫਾਇਦਾ ਹੋਣਾ ਕੋਈ ਵਿੱਚ, ਜਿਹੜਾ ਕੰਮ ਕਰਨ ਡਿਆ, ਐਦਾਂ ਕੌਣ ਕਰਦਾ। ਤੇ ਅੱਜ ਦੇ ਸਮੇਂ 'ਚ ਜਿਹੜੀਆਂ ਸੁਸਾਇਟੀਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਤੁਹਾਡਾ ਕੰਮ ਹੀ ਇਹ ਵਾ ਕਿ ਜਾਂ ਤੇ ਸੁਸਾਇਟੀ ਕੰਮ ਬਣਾਓ ਨਾ, ਜੇ ਸੁਸਾਇਟੀਆਂ ਹੈਗੀਆਂ ਤੇ ਲੋਕਾਂ ਦਾ ਭਲਾ ਕਰੋ, ਜਿਹਦੀ ਜਿੱਥੇ ਹੋ ਸਕਦੀ ਹੈ ਮਦਦ ਕਰੋ। ਇਹ ਤੁਹਾਡਾ ਜਿਹੜਾ ਮੁੱਢਲਾ ਅਧਿਕਾਰ ਵੀ ਹੈ ਔਰ ਇਹ ਤੁਹਾਡਾ ਜਿਹੜਾ ਮੁੱਢਲਾ ਜਿਹੜਾ ਜ਼ਰੂਰਤ ਵੀ ਬਣਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬੰਟੀ ਵੀ, ਜਿਹੜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਦੇ ਸੰਚਾਲਕ ਨੇ। ਅੱਜ ਵੀਰ ਵੱਲੋਂ ਸਨਮਾਨਿਤ ਕੀਤਾ ਗਿਆ। ਆਪਣਾ ਵੇਰਕਾ ਵੇਰਕੇ 'ਚ ਪਹੁੰਚੇ ਨੇ ਸਟਾਰ ਐਵਨਿਊ ਵਿੱਚ, ਖਾਸ ਕਰਕੇ ਵੀਰ ਦਾ ਇਲਾਕਾ ਸੁਲਤਾਨਵਿੰਡ ਏਰੀਆ, ਪਰ ਉੱਥੋਂ ਛੱਡ ਕੇ ਅੱਜ ਇਸ ਭੈਣ ਨੂੰ ਜ਼ਰੂਰ ਸਨਮਾਨਿਤ ਕਰਨ ਵਾਸਤੇ ਆਏ ਨੇ। ਨਾ ਤੇ ਸਰਕਾਰਾਂ ਨੇ ਸਾਰ ਲਈ, ਨਾ ਪ੍ਰਸ਼ਾਸਨ ਨੇ, ਪਰ ਸਾਡਾ ਵੀ ਹਲਕੇ ਦੇ ਐਮਐਲਏ ਡਾਕਟਰ ਜੀਵਨ ਜੋਤ ਨੂੰ ਅਪੀਲ ਹੱਥ ਜੋੜ ਕੇ ਇਸ ਭੈਣ ਨੂੰ ਵੀ ਇਸ ਭੈਣ ਦਾ ਸਨਮਾਨਿਤ ਕਰਨਾ ਚਾਹੀਦਾ, ਮਾਨ ਸਨਮਾਨ ਕਰਨਾ ਚਾਹੀਦਾ, ਕਿਉਂਕਿ ਬਹਾਦਰੀ ਬੜੀ ਕੀਤੀ ਆ। ਜਿਹਦੇ ਤੇ ਇੱਕ ਵਧੀਆ ਪਤਨੀ ਬਣ ਕੇ ਵਿਖਾਇਆ ਭੈਣ ਨੇ, ਇੱਕ ਵਧੀਆ ਮਾਂ ਬਣ ਕੇ ਵਿਖਾਇਆ ਵਾ, ਆਪਣੇ ਬੱਚਿਆਂ ਤੇ ਤੇ ਆਪਣੀ ਜਿਹੜੀ ਜਾਨ ਬਚਾਈ ਆ। ਤੁਸੀਂ ਦੇਖਿਆ ਤਿੰਨ ਤਿੰਨ ਲੁਟੇਰੇ ਦਾ ਮੁਕਾਬਲਾ ਕੀਤਾ ਬੜੀ ਬਹਾਦਰੀ ਦੇ ਨਾਲ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿੰਨਾ ਵੀ ਵੱਧ ਸਕ ਹੋ ਸਕਦਾ ਭੈਣਾਂ ਨੂੰ ਖਾਸ ਕਰਕੇ ਸੁਨੇਹਾ ਦਿੱਤਾ ਭੈਣ ਨੇ ਵੀ ਡਟ ਕੇ ਮੁਕਾਬਲਾ ਕਰਿਆ ਕਰੋ ਜਦੋਂ ਤੁਹਾਡੇ ਤੇ ਕੋਈ ਮਾੜਾ ਸਮਾਂ ਆ ਜਾਏ, ਕਦੀ ਘਬਰਾਉਣਾ ਨਹੀਂ ਤੁਹਾਨੂੰ ਚਾਹੀਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ Amritsar. ਕੀ ਨਾਮ ਤੁਹਾਡਾ, ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ?
ਮਨਦੀਪ ਕੌਰ। ਵੇਰਕੇ ਸਟਾਰ ਐਵਨਿਊ ਕਲੋਨੀ ਵਿੱਚ ਰਹਿੰਦੇ।
ਭੈਣੇ, ਉਹ ਜਿਹੜੀ ਵਾਰਦਾਤ ਹੋਈ ਸੀ, ਕੀ ਹੋਈ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਵਜੇ ਸਮਾਂ ਸੀ ਉਹ ਜਿਹੜਾ?
ਦੁਪਹਿਰੇ ਸਾਢੇ ਤਿੰਨ ਵਜੇ ਦਾ ਟਾਈਮ ਸੀ।
ਹੂੰ
ਮੈਂ ਕੋਠੇ ਤੋਂ ਕੱਪੜੇ ਲਾਹ ਕੇ ਲਿਆਈ ਸੀ ਅਤੇ ਸਾਹਮਣੇ ਕੰਧ ਤੋਂ ਤਿੰਨ ਬੰਦੇ ਅੰਦਰ ਆ ਗਏ ਸੀ ਅਤੇ ਉਹ ਕੰਧ ਟੱਪੇ ਅਤੇ ਮੈਂ ਜਾਲੀ ਵਾਲਾ ਦਰਵਾਜ਼ਾ ਬੰਦ ਸੀ, ਚਿਟਕਣੀ ਤੋੜਤੀ ਅਤੇ ਮੈਂ ਆਹ ਵਾਲਾ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਉਹਨਾਂ ਨੇ ਤਿੰਨਾਂ ਨੇ ਤਿੰਨ ਵਾਰੀ ਖੋਲ੍ਹ ਵੀ ਦਿੱਤਾ ਸੀ ਦਰਵਾਜ਼ਾ ਅਤੇ ਮੈਂ ਚਿਟਕਣੀ ਲਗਾਈ ਅਤੇ ਸੋਫਾ ਬੜੀ ਮੁਸ਼ਕਿਲ ਖਿੱਚ ਕੇ ਅੱਗੇ ਲਾਇਆ ਅਤੇ ਉਹ ਫਿਰ ਵੀ ਭੰਨਦੇ ਰਹੇ ਬੂਹਾ।
ਹੂੰ ਹੂੰ
ਅਤੇ ਫਿਰ ਮੈਂ ਛੇਤੀ ਛੇਤੀ ਆਪਣੇ ਹਸਬੈਂਡ ਨੂੰ ਵੀ ਕੋਲ ਕੀਤੀ, ਘਰ ਬੁਲਾਇਆ ਵੀ ਘਰ ਬੰਦੇ ਵੜ ਗਏ ਨੇ ਅਤੇ ਮੈਂ ਜ਼ੋਰ ਜ਼ੋਰ ਦੀ ਚੀਕਾਂ ਮਾਰੀਆਂ, ਸ਼ਾਇਦ ਉਹ ਚੀਕਾਂ ਨਾਲ ਵੀ ਭੱਜ ਗਏ ਬਾਹਰ।
ਆਪਣੇ ਕਿੰਨਾ ਕੁ ਮੁਕਾਬਲਾ ਕਰਨਾ ਪਿਆ ਸੀ? ਅਹ ਕੋਈ ਹਥਿਆਰ ਵੀ ਸੀ ਉਹਨਾਂ ਬੰਦਿਆਂ ਕੋਲ ਵੀ?
ਹਾਂਜੀ, ਉਹਨਾਂ ਕੋਲ ਹਥਿਆਰ ਵੀ ਹੈਗੇ ਸੀ।
ਹੂੰ
ਇੱਕ ਜਣੇ ਕੋਲ ਵੈਪਨ ਵੀ ਸੀ ਅਤੇ ਇੱਕ ਯੈਲੋ ਟੀ ਸ਼ਰਟ ਵਾਲੇ ਨੇ ਕੁਛ ਹੱਥ 'ਚ ਫੜਿਆ ਵੀ ਹੋਇਆ ਸੀ।
ਹੂੰ
ਕਾਫੀ ਦੇਰ ਨਾਲ ਉਹ ਕਰਦੇ ਰਹੇ, ਪਰ ਉਹਨਾਂ ਨੇ ਆਪਣੇ ਵੱਲ ਪੂਰਾ ਜ਼ੋਰ ਲਾਇਆ ਸੀ ਦਰਵਾਜ਼ਾ ਖੋਲ੍ਹਣ ਦਾ, ਤਿੰਨ ਵਾਰੀ ਖੁੱਲ੍ਹ ਗਿਆ ਸੀ ਉਹਨਾਂ ਕੋਲ।
ਭੈਣੇ, ਤੁਹਾਡੀ ਬਹਾਦਰੀ ਨੂੰ ਦੇਖਦੇ ਹੋਏ ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੱਲੋਂ, ਕੀ ਕਹਿਣਾ ਚਾਹੁੰਦੇ?
ਬਾਬਾ ਦੀਪ ਸਿੰਘ ਦਾ ਹੱਥ ਹੀ ਸੱਚੇ ਪਾਤਸ਼ਾਹ ਨੇ, ਉਹਨਾਂ ਨੇ ਆਪ ਆਣ ਕੇ ਰਕਸ਼ਾ ਕੀਤੀ ਸੱਚੇ ਪਾਤਸ਼ਾਹ ਨੇ, ਅਤੇ ਵਾਹਿਗੁਰੂ ਨੇ ਮਿਹਰ ਕੀਤੀ ਆ।
ਕੋਈ ਸਰਕਾਰ ਦਾ ਨੁਮਾਇੰਦਾ ਆਇਆ ਕੋਈ ਸਨਮਾਨਿਤ ਕਰਨ ਵਾਸਤੇ ਹਲਕੇ ਦਾ ਕੋਈ ਐਮਐਲਏ ਕੋਈ?
ਨਹੀਂ। ਨਹੀਂ।
ਸੇਵਾ ਵਾਲੇ ਵੀਰ ਆਏ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ
ਧੰਨਵਾਦ, ਇਹਨਾਂ ਨੇ ਵੇਖਿਆ ਵਾ ਵੀ ਉਸ ਟਾਈਮ 'ਤੇ ਕਿੰਨੀ ਬੁਰੀ ਹਾਲਤ ਸੀ ਸਾਡੀ ਵੀ। ਸਰਕਾਰ ਨੂੰ ਤਾਂ ਇਹ ਪ੍ਰੂਫ, ਹਰ ਇੱਕ ਚੀਜ਼ ਦਾ ਪ੍ਰੂਫ ਹੀ ਚਾਹੀਦਾ।
ਹੂੰ
ਪ੍ਰੂਫ ਸ਼ਾਇਦ ਉਹਨਾਂ ਨੂੰ ਉਦੋਂ ਮਿਲ ਜਾਂਦਾ ਜੇ ਸਾਨੂੰ ਮਾਰ ਜਾਂਦੇ ਤੇ ਵੀ ਸੱਚੀ ਮੁੱਚੀ ਆਏ ਸੀ ਘਰ ਵਿੱਚ।
ਹੂੰ ਕੀ ਲੱਗਦਾ ਜੇਕਰ ਭੈਣ ਕੈਮਰੇ ਨਾ ਹੁੰਦੇ, ਕੀ ਲੱਗਦਾ ਸੀ ਕਿ ਯਕੀਨ ਹੋਣਾ ਸੀ ਇਹ?
ਨਹੀਂ? ਉਹ
ਕੈਮਰੇ ਨਾ ਹੁੰਦੇ ਨਹੀਂ ਹੋਣਾ ਸੀ ਸ਼ਾਇਦ, ਸਾਨੂੰ ਮਰਿਆ ਦੇਖ ਜਾਂਦੇ ਅਤੇ ਫਿਰ ਪ੍ਰੂਫ ਕਰ ਵੀ ਲੈਂਦੇ ਵੀ ਮਰ ਗਏ ਆ, ਅਤੇ ਹਾਂ ਹੌਸਲਾ ਉਦੋਂ ਦੇਣ ਆਉਂਦੇ ਸ਼ਾਇਦ।
ਕੀ ਕਹਿਣਾ ਚਾਹੀਏ ਭੈਣਾਂ ਜਿਹੜੀਆਂ ਭੈਣਾਂ ਆਮ ਘਰਾਂ 'ਚ ਇਕੱਲੀਆਂ ਹੁੰਦੀਆਂ ਨੇ, ਬੱਚੇ ਛੋਟੇ ਹੁੰਦੇ ਨੇ, ਇਸ ਤਰ੍ਹਾਂ ਕੋਈ ਹਾਦਸਾ ਹੁੰਦਾ ਤੇ ਉਹ ਡਰ ਜਾਂਦੀਆਂ ਨੇ ਇਸ ਚੀਜ਼ ਦਾ।
ਹੌਸਲਾ ਛੱਡਣਾ ਨਹੀਂ ਚਾਹੀਦਾ, ਪਰ ਇਹ ਆ ਹੌਸਲਾ ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ।
ਹੂੰ
ਉਹ ਤਾਂ ਰੱਬ ਹੀ ਆ ਹੌਸਲਾ ਵਧਾਉਣ ਵਾਲਾ, ਅਸੀਂ ਕੌਣ ਹੁੰਦੇ ਕਹਿਣ ਵਾਲੇ? ਕਿਉਂਕਿ ਬਹੁਤੋ ਬਹੁਤੀ ਵੇਖ ਕੇ ਹੀ ਡਰ ਜਾਂਦਾ ਵਾ ਵੀ ਜਿਸ ਤਰ੍ਹਾਂ ਅਸੀਂ ਘਰ ਇਕੱਲੇ, ਕੋਈ ਬੰਦਾ ਨਹੀਂ ਸੀ ਘਰ, ਬੱਚੇ ਸੀ ਅਤੇ ਮੈਂ ਸੀ, ਕੁਛ ਵੀ ਹੋ ਸਕਦਾ, ਮੇਰਾ ਪੈਰ ਸਲਿੱਪ ਹੋ ਸਕਦਾ ਸੀ ਟਾਈਲਾਂ ਤੋਂ। ਤਿੰਨ ਵਾਰੀ ਖੋਲ੍ਹਤਾ, ਸ਼ਾਇਦ ਉਹ ਧੱਕਾ ਲਾ ਕੇ ਜ਼ੋਰ ਦੀ ਮੈਨੂੰ ਸੁੱਟ ਵੀ ਸਕਦੇ ਸੀ ਬੂਹੇ ਤੋਂ।
ਸਰਕਾਰਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਕਿ ਸੇਫਟੀ ਵਾਸਤੇ ਹੋਣਾ ਚਾਹੀਦਾ ਤੁਹਾਡੇ ਲਈ?
ਸੇਫਟੀ ਵਾਸਤੇ ਸਰਕਾਰ ਨੂੰ ਚਾਹੀਦਾ ਪਹਿਲੇ ਤਾਂ ਨਸ਼ੇ ਬੰਦ ਕਰਾਉਣ।
ਹੂੰ
ਮਿੰਟ ਲਾ ਮਿੰਟ ਲਾਓ ਸਾਈਕਲ 'ਤੇ ਬੱਚਾ ਚਲਾਉਂਦਾ ਹੋਵੇ ਅਤੇ ਉਹ ਚੁੱਕ ਕੇ ਅਗਾਂਹ ਜਾਂਦੇ ਨੇ।
ਹੂੰ
ਚੰਗੇ ਭਲੇ ਦੁਕਾਨਦਾਰਾਂ ਦੇ ਗੰਨ ਰੱਖ ਕੇ ਅਤੇ ਦੁਕਾਨਾਂ ਖਾਲੀ ਕਰ ਦਿਉ, ਉਹ ਕਹਿ ਦਿੰਦੇ ਨੇ। ਸਰਕਾਰ ਇੱਥੇ ਸਰਕਾਰ ਵੇਖੋ ਤੁਹਾਡੇ ਹਿਸਾਬ ਨਾਲ ਸਹੀ ਵੀ ਕਰਦੀ ਹੋਊਗੀ, ਪਰ ਸਾਨੂੰ ਤਾਂ ਸੁਰੱਖਿਆ ਨਹੀਂ ਨਾ ਕੋਈ। ਸਕੂਲ ਬੱਚਾ ਜਾਂਦਾ ਹੋਵੇ ਵੈਨ 'ਚ ਕੁਛ ਨਾ ਕੁਛ ਅਬੀ ਨਬੀ ਕਰ ਜਾਂਦੇ ਨੇ। ਫਿਰ ਕਹਿੰਦੇ ਜੀ ਕੈਮਰੇ ਚੈੱਕ ਕਰਾਓ। ਕੈਮਰੇ ਚੈੱਕ ਕਰਾਉਣ ਨਾਲ ਕੀ ਹੋਣਾ, ਜਦੋਂ ਤੁਸੀਂ ਆਪ ਸੇਫਟੀ ਕਰੋਗੇ ਤਾਂ ਸਭ ਕੁਛ ਸਹੀ ਆ। ਹੁਣ ਬਾਹਰਲੇ ਕਿਉਂ ਲੋਕ ਬਾਹਰ ਭੱਜੇ ਜਾਂਦੇ ਨੇ?
ਹੂੰ
ਬਾਹਰ ਸਾਰੀ ਸੇਫਟੀ ਵਾ।
ਮੈਂ ਕਹਿੰਦੀ ਉਹਨਾਂ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ ਜਿਹੜੀ ਉਹਨਾਂ ਦੀਆਂ ਰੂਹਾਂ ਕੰਬ ਜਾਣ ਵੀ ਕਿਸੇ ਦੇ ਹ- ਘਰ ਵੱਲ ਅੱਖ ਨਾ ਚੁੱਕ ਕੇ ਵੇਖੇ ਦੂਜਾ ਬੰਦਾ। ਜੇ ਅਸੀਂ ਮੋਟਰਸਾਈਕਲ ਬਿਨਾਂ ਹੈਲਮੈਟ ਤੋਂ ਚਲਾਵਾਂਗੇ ਤਾਂ ਵੀ ਸਰਕਾਰ ਪੁੱਛਦੀ ਆ, ਅਤੇ ਆਹ ਸਰਕਾਰ ਕਿਉਂ ਨਹੀਂ ਆਣ ਕੇ ਕਹਿੰਦੀ ਵੀ ਤੁਸੀਂ ਕਿਸੇ ਦੇ ਪਰਿਵਾਰ ਨੂੰ ਬਰਬਾਦ ਕਰਨ ਚੱਲੇ ਸੀ? ਇਹਨਾਂ ਨੂੰ ਵੀ ਇਹੋ ਜਿਹੀ ਸਜ਼ਾ ਦੇਣ ਜਿਹੜੀਆਂ ਉਹਨਾਂ ਦੀ ਜ਼ਿੰਦਗੀ ਪਤਾ ਲੱਗ ਜੇ ਉਹਨਾਂ ਦੇ ਮਾਂ ਪਿਓ ਦੇ ਸਾਹਮਣੇ ਵੀ ਕਿਸੇ ਦੇ ਬੱਚਿਆਂ ਨੂੰ ਮਾਰਨ ਲੱਗੇ ਆ, ਜੇ ਸਾਡੇ ਬੱਚਿਆਂ ਨੂੰ ਮਾਰਨ ਲੱਗੇ, ਹੁਣ ਗੋਲੀ ਮਾਰਨੀ ਚਾਹੀਦੀ ਇਹਨਾਂ ਨੂੰ ਵੀ ਰੂਹਾਂ ਕੰਬ ਜਾਣ ਉਹਨਾਂ ਦੀਆਂ, ਵੀ ਕੋਈ ਹੋਰ ਬੰਦਾ ਕਿਸੇ ਘਰ ਦੇ ਬੱਚਿਆਂ ਨੂੰ ਅੱਖ ਚੁੱਕ ਕੇ ਨਾ ਵੇਖੇ। ਵੇਖੋ, ਲੁਧਿਆਣੇ ਦੇ ਪਿੱਛੇ ਖਬਰ ਆਈ ਸੀ, ਇੱਕ ਨਿੱਕੀ ਜਿਹੀ ਕੁੜੀ ਨੂੰ ਗੁਆਂਢਣ ਨੇ ਦੱਬਤਾ ਸੀ। ਕਲਕੱਤੇ ਵਿੱਚ ਖਬਰ ਆਈ, ਇੱਕ ਲੜਕੀ ਨਾਲ ਹਾਦਸਾ ਹੋਇਆ ਸੀ। ਕਿੰਨੀਆਂ ਖਬਰਾਂ ਵਾ, ਅਸੀਂ ਤਾਂ ਖਬਰ ਹੀ ਸੁਣਦੇ ਹਾਂ ਮੋਬਾਈਲ ਵੇਖ ਵੇਖ ਕੇ ਉਵੇਂ ਰੂਹਾਂ ਕੰਬ ਜਾਂਦੀਆਂ ਵਾ। ਆਹ ਨਿੱਕੀ ਮੋਟੀ ਗੱਲ ਹੈਗੀ ਆ? ਬੱਚੇ ਨੂੰ ਕੁਛ ਹੋ ਜਾਂਦਾ। ਮੇਰੇ ਬੱਚੇ ਦੀ ਇੱਕ ਦਿਨ ਪਹਿਲੇ ਮੈਂ ਦਵਾਈ ਲੈ ਕੇ ਆਈ ਸੀ ਘਰ, ਉਸੇ ਦਿਨ ਮੈਂ ਫਿਰ ਸ਼ਾਮੀ ਦਵਾਈ ਲੈਣ ਜਾਣੀ ਸੀ। ਮੇਰੇ ਕੋਲ ਰਿਪੋਰਟਾਂ ਵੀ ਆ, ਤੁਸੀਂ ਵੇਖ। ਮੇਰਾ ਬੱਚਾ ਬਿਮਾਰ ਇੰਨਾ ਸੀ, ਸੈੱਲ ਘਟੇ ਸੀ ਬੱਚਿਆਂ ਦੇ, ਅਬੀ ਨਬੀ ਹੋ ਜਾਂਦੀ ਤੇ ਫਿਰ ਮੈਂ ਕੀ ਕਰਨਾ ਹੈ?
ਬੱਚੇ ਕਿੰਨੇ ਕੁ ਸਹਿਮੇ ਪਏ ਨੇ?
ਬੱਚੇ ਮੈਂ ਕਹਿੰਦੀ ਆਂਢ ਗੁਆਂਢ ਨੇ ਆਣ ਕੇ ਉਹਨਾਂ ਨੂੰ, ਮੈਨੂੰ ਤਾਂ ਖੁਦ ਨਹੀਂ ਪਤਾ ਵੀ ਮੈਂ ਬੱਚਿਆਂ ਨੂੰ ਚੁੱਕ ਕੇ ਪਾਣੀ ਵੀ ਪਿਆ ਸਕਾਂ, ਇੰਨਾ ਮੈਂ ਡਰ ਗਈ ਹਾਂ। ਮੇਰੇ ਬੱਚਿਆਂ ਨੂੰ ਆਂਢ ਗੁਆਂਢ ਨੇ ਆਣ ਕੇ ਉਠਾਲ ਕੇ ਪਾਣੀ ਪਿਆ, ਓਨਾ ਚਿਰ ਮੇਰੇ ਹਸਬੈਂਡ ਆ ਗਏ ਸੀ। ਸੇਫਟੀ ਚਾਹੀਦੀ ਆ। ਮੈਂ ਤਾਂ ਹੁਣ ਵੀ ਕਹਿੰਦੀ, ਅਪੀਲ ਕਰਦੀ, ਮੈਨੂੰ ਮੇਰੀ ਸੇਫਟੀ ਚਾਹੀਦੀ। ਪਿੱਛੇ ਹੁਣ ਰਾਮਲੀਲਾ ਲੱਗਣ ਦੀ ਆ, ਮੈਨੂੰ ਪੂਰੀ ਸੇਫਟੀ ਚਾਹੀਦੀ। ਕੱਲ੍ਹ ਨੂੰ ਕੋਈ ਅਬੀ ਨਬੀ ਹੋਵੇ, ਮੈਂ ਸਰਕਾਰ ਦਾ ਨਾਂ ਠੋਕੂੰਗੀ ਕਿ ਆਪਾਂ ਉਹਨਾਂ ਕੋਲ ਸੇਫਟੀ ਮੰਗੀ, ਮੈਨੂੰ ਸੇਫਟੀ ਨਹੀਂ ਮਿਲੀ ਸੀ।
Police ਗਸ਼ਤ ਕਰਦੀ ਇਲਾਕੇ 'ਚ ਹੁਣ?
ਮੈਂ ਤਾਂ ਦੇਖਿਆ ਨਹੀਂ ਅਜੇ। ਨਸ਼ੇ ਪੱਤੇ ਉਵੇਂ ਤੁਰੇ ਫਿਰਨ ਦੇ ਪੱਤੇ ਝਾੜੀਆਂ ਵਿੱਚ ਲੁਕੇ ਰਹਿੰਦੇ ਦਿਨ ਦਿਹਾੜੇ। ਇਹ ਤਾਂ ਦਿਨ ਦਾ ਸਮਾਂ ਹੀ ਭਾਅ ਜੀ, ਜੇ ਰਾਤ ਦਾ ਹੋਵੇ ਮੈਂ ਫਿਰ ਵੀ ਕਵਾਂ ਫਿਰ Police ਨੇ ਸਾਡੀ ਸੁਣੀ ਨਹੀਂ ਆ।
ਠੀਕ।
ਇਹ ਤਾਂ ਦਿਨ ਦਾ ਸਮਾਂ ਹੈ।